ਆਸਥਾ ਨਾਲ ਜੁੜੀ ਹੋਈ ਚੀਜ਼ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣਾ ਚਾਹੁੰਦੇ ਆ ਦਰਸ਼ਨ ਦੀਦਾਰਿਆਂ ਵਾਸਤੇ ਤੀਰਥ ਯਾਤਰਾ ਤੇ, ਪਰ ਕਈ ਕਿਸਮ ਦੀਆਂ ਮਜਬੂਰੀਆਂ, ਆਰਥਿਕ ਮਜਬੂਰੀਆਂ, ਸਮਾਜਿਕ ਮਜਬੂਰੀਆਂ ਉਹ ਅੱਗੇ ਆ ਜਾਂਦੀਆਂ ਕਈ ਵਾਰੀ, ਜਾਂ ਕੋਈ ਸੇਵਾ ਸੰਭਾਲ ਵਾਸਤੇ ਕੋਈ ਹੋਰ ਅਸਿਸਟੈਂਟ ਨਹੀਂ ਹੈਗਾ, ਬੰਦਾ ਨਹੀਂ ਹੈ ਕੋਈ। ਇਹ ਬੱਸ ਦੇ ਵਿੱਚ ਡਾਕਟਰ ਤੇ ਨਾਲ ਅਸਿਸਟੈਂਟ ਉਹ ਵੀ ਬੈਠਣਗੇ ਤੇ ਬਕਾਇਦਾ ਤੌਰ ਤੇ ਸਭ ਕੁਝ ਉਹਨਾਂ ਨੂੰ ਖਾਣ ਪੀਣ ਤੋਂ ਲੈ ਕੇ ਰਹਿਣ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਪੰਜਾਬ ਗਵਰਨਮੈਂਟ ਵੱਲੋਂ ਹੋਊਗਾ। ਤਿੰਨ ਬੱਸਾਂ ਬਰੜਵਾਲ ਪਿੰਡ ਤੋਂ ਜਾਣਗੀਆਂ, ਇੱਕ ਸੌ ਵੀਹ ਬੰਦੇ ਹੋਣਗੇ ਜਾਣੀ ਕਿ। ਸੋ ਜਿਹੜੇ ਜ਼ਿਲ੍ਹੇ ਬਾਰਡਰ ਵਾਲੇ ਜ਼ਿਲ੍ਹੇ ਨੇ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ, ਵਿਰਾਸਤ ਖਾਲਸਾ, ਭਾਈ ਜੈਤਾ ਜੀ ਦਾ ਮਿਊਜ਼ੀਅਮ ਜਿਹੜਾ ਬਣਾਇਆ, ਤੇ ਜਿੰਨੇ ਵੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਕਿਉਂਕਿ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹ ਪੂਰਾ ਮਨਾ ਰਹੇ ਹਾਂ ਇਸ ਸਾਲ ਦੇ ਵਿੱਚ, ਤੇ ਉਹ ਉਹ ਵੀ ਉਹਨਾਂ ਦੀ ਵੀ ਅਨੰਦਪੁਰੀ ਉਹਨਾਂ ਨੇ ਵਸਾਈ ਸੀ। ਸੋ ਉਸ ਸਬੰਧ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉੱਥੇ ਜਾਣਾ ਚਾਹੁੰਦੇ, ਦਰਸ਼ਨ ਕਰਨਾ ਚਾਹੁੰਦੇ। ਪੂਰੀ ਦੁਨੀਆ ਤੋਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਸੱਦਾ ਪੱਤਰ ਵੀ ਦਿੱਤਾ, ਦੇਸ਼ ਦੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਮੁੱਖ ਮੰਤਰੀ ਸਾਹਿਬਾਨ ਨੂੰ, ਤੇ ਵਿਦੇਸ਼ਾਂ ਤੋਂ ਵੀ ਬਹੁਤ ਸਾਰੀ ਸੰਗਤ ਜਿਹੜੀ ਹੈ ਉੱਥੇ ਪਹੁੰਚੂਗੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਮੇਜ਼ਬਾਨ ਦੇ ਤੌਰ ਤੇ ਤਿਆਰ ਰਹਾਂਗੇ। ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਮੰਤਰੀਆਂ ਦੀਆਂ, ਐਮਐਲਏ ਸਾਹਿਬਾਨ ਦੀਆਂ, ਲੋਕਾਂ ਦੀਆਂ, ਵਲੰਟੀਅਰਾਂ ਦੀਆਂ, ਸਭ ਦੀਆਂ ਡਿਊਟੀਆਂ ਲੱਗ ਗਈਆਂ। ਔਰ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ ਉਹ ਪੂਰੀ ਦੁਨੀਆ ਲਈ ਇੱਕ ਮਿਸਾਲ ਅਸੀਂ ਪੇਸ਼ ਕਰਾਂਗੇ ਕਿ ਸਾਡੇ ਪੁਰਖਿਆਂ ਨੇ ਕਿਸ ਤਰ੍ਹਾਂ ਮਾਨਵਤਾ ਦੀ ਰਾਖੀ ਲਈ ਜਿਹੜੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਕਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਲਈ ਆਪਣਾ ਆਪ ਨਿਛਾਵਰ ਕੀਤਾ। ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਤੇ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਤੋਂ ਸ਼ੁਰੂਆਤ ਹੋ ਚੁੱਕੀ ਹੈ। ਪੱਚੀ ਤਰੀਕ ਨੂੰ ਅਸੀਂ ਵੀ ਗਏ ਸੀ ਉੱਥੇ, ਕੀਰਤਨ ਸਮਾਗਮ ਹੋਏ ਸੀ, ਤੇ ਤੇਈ, ਚੌਵੀ, ਪੱਚੀ ਨੂੰ ਇੱਥੇ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਕੀਰਤਨ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ ਸਮਾਗਮ ਹੋਣਗੇ, ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਖਾਸ ਤੌਰ ਤੇ ਮਾਲਵੇ 'ਚ ਹੀ ਜ਼ਿਆਦਾ ਹੈ, ਉੱਥੇ ਉਹਨਾਂ ਪਿੰਡਾਂ ਨੂੰ ਵੈਸੇ ਵੀ ਵਿਕਾਸ ਵਾਸਤੇ ਵੀ ਗ੍ਰਾਂਟਾਂ ਤੇ ਨਾਲ ਨਾਲ ਸ਼ਹੀਦੀ ਪੁਰਬ ਨੂੰ ਮਨਾਉਣ ਵਾਸਤੇ ਜਿਹੜੇ ਸਮਾਗਮ ਵੀ ਉਹਨਾਂ ਪਿੰਡਾਂ 'ਚ ਕਰਾਏ ਜਾਣਗੇ। ਤੇ ਚੌਵੀ ਤਰੀਕ ਨੂੰ ਸਪੈਸ਼ਲ ਸੈਸ਼ਨ ਪਹਿਲੀ ਵਾਰ ਹਿਸਟਰੀ ਵਿੱਚ ਹੋਊਗਾ ਕਿ ਚੰਡੀਗੜ੍ਹ ਵਿਧਾਨ ਸਭਾ ਚੋਂ ਨਿਕਲ ਕੇ ਉਹ ਸੈਸ਼ਨ ਜਿਹੜਾ ਹੈ ਅਨੰਦਪੁਰ ਸਾਹਿਬ ਵਿਖੇ ਕੀਤਾ ਜਾਊਗਾ।
ਅਹ ਉਹਦਾ ਸਾਰਾ ਪ੍ਰਬੰਧ ਹੋ ਗਿਆ ਤੇ ਬਹੁਤ ਸਾਰੇ ਇਤਿਹਾਸਕ ਫੈਸਲੇ ਉਸ ਸੈਸ਼ਨ 'ਚ ਕੀਤੇ ਜਾਣਗੇ। ਤੇ ਅੱਜ ਰਸਮੀ ਤੌਰ ਤੇ ਧੂਰੀ ਵਿਧਾਨ ਸਭਾ ਹਲਕੇ ਤੋਂ ਸ਼ੁਰੂਆਤ ਕੀਤੀ ਹੈ। ਸਾਰੇ ਪੰਜਾਬ 'ਚ ਰਜਿਸਟ੍ਰੇਸ਼ਨ ਹੋ ਜੂਗੀ ਤੇ ਲਗਭਗ ਇੱਕ ਵਿਧਾਨ ਸਭਾ ਹਲਕੇ ਤੋਂ ਸੋਲਾਂ ਹਜ਼ਾਰ ਤੋਂ ਵੱਧ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲੈ ਕੇ ਜਾਵਾਂਗੇ, ਤੇ ਤਾਂ ਕਿ ਅਸੀਂ ਇਹ ਪੁੰਨ ਖੱਟ ਸਕੀਏ ਕਿ ਬਹੁਤ ਸਾਰੇ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਕੋਈ ਹੋਰ ਮਜਬੂਰੀਆਂ ਹੋ ਜਾਂਦੀਆਂ ਨੇ ਜਿਹੜੀਆਂ ਜਾਣਾ ਚਾਹੁੰਦੇ ਨੇ ਪਰ ਨਹੀਂ ਜਾ ਸਕਦੇ। ਜਿਵੇਂ ਅੱਜ ਵੀ ਬਜ਼ੁਰਗ ਬਹੁਤ ਸਾਰੇ ਮਿਲੇ ਜਿਹੜੇ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ, ਤਾਂ ਮਤਲਬ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਦਰਬਾਰ ਸਾਹਿਬ ਨਹੀਂ ਜਾਇਆ ਗਿਆ, ਤੇ ਹੁਣ ਉਹਨਾਂ ਨੂੰ ਲੈ ਕੇ ਜਾਵਾਂਗੇ, ਦਰਸ਼ਨ ਦਿਦਾਰੇ ਕਰਾ ਕੇ ਲਿਆਵਾਂਗੇ। ਪਿਛਲੀ ਵਾਰ ਰੇਲਵੇ ਨੇ ਹੀ ਮਨਾ ਕਰਤਾ ਸੀਗਾ ਇੰਜਣ ਦੇਣ ਤੋਂ, ਉਸ ਵੇਲੇ ਕਹਿੰਦੇ ਸਾਡੇ ਕੋਲੇ ਘੱਟ ਨੇ, ਹੈ ਨਾ। ਜਿੰਨੇ ਵੀ ਧਾਰਮਿਕ ਫਤਿਹਗੜ੍ਹ ਸਾਹਿਬ ਤੇ ਜਿੰਨੇ ਪੰਜਾਬ ਤੋਂ ਬਾਹਰ ਨੇ, ਜਿਵੇਂ ਦਿੱਲੀ ਤੱਕ ਵੀ ਬਾਈ ਬੱਸ ਜਾ ਸਕਦੇ ਆ, ਪਰ ਜਿਵੇਂ ਹਜੂਰ ਤਖਤ ਸ੍ਰੀ ਹਜੂਰ ਸਾਹਿਬ ਜਾਂ ਤਖਤ ਸ੍ਰੀ ਪਟਨਾ ਸਾਹਿਬ ਜਾਂ ਫਿਰ ਖਾਟੂ ਸ਼ਾਮ ਵੀ ਬੱਸ ਤੇ ਜਾਇਆ ਜਾ ਸਕਦਾ। ਖਾਟੂ ਸ਼ਾਮ ਤੇ ਵੀ ਲੋਕ ਬਹੁਤ ਸਾਰੇ ਸਾਡੇ ਲੋਕ ਜਾਂਦੇ ਨੇ ਤੋ ਦਰਸ਼ਨ ਕਰਨ ਲਈ, ਤੇ ਪਰ ਜਿਹੜੇ ਦੂਰ ਨੇ ਉਹਨਾਂ ਵਾਸਤੇ ਅਸੀਂ ਜੇ ਰੇਲਵੇ ਨਾਲ ਵੀ ਸਾਡਾ ਅਸੀਂ ਟਾਈ ਅਪ ਕਰ ਰਹੇ ਹਾਂ, ਔਰ ਟ੍ਰੇਨ ਦੇ ਵਿੱਚ ਇੱਕ ਹਜ਼ਾਰ ਬੰਦਾ ਲਗਭਗ ਚਲਾ ਜਾਂਦਾ ਇਕੱਠੇ। ਸੋ ਪਰ ਇਹਦੀ ਹੁਣ ਦੁਬਾਰਾ ਜਿਹੜੀ ਸ਼ੁਰੂਆਤ ਹੈ ਇਹ ਹੁਣ ਇਸ ਤਰ੍ਹਾਂ ਜਾਰੀ ਰਹੂਗਾ, ਇਸੇ ਤਰ੍ਹਾਂ ਜਿਹੜਾ ਕਿਉਂਕਿ ਪਤਾ ਕੀ ਹੈ ਅਸਲ 'ਚ ਉਹ ਕੱਢਣ ਦਾ ਮਕਸਦ ਇਹ ਹੈ ਪਰਚੀਆਂ ਕੱਢਣ ਦਾ ਕਿ ਕੋਈ ਇਹ ਨਾ ਕਵੇ ਕਿ ਯਾਰ ਆਪਦੇ ਬੰਦੇ ਲੈ ਗਏ, ਇਹ ਤਾਂ ਯਾਰ ਇਹਨਾਂ ਦੇ ਇੰਨੇ ਸਰਪੰਚ ਇਹਨਾਂ ਦੇ ਨੇ, ਉਹ ਨੇ ਉਹ ਨੇ, ਇੱਦਾਂ ਦੀਆਂ ਕੋਈ ਵਾਰੀ ਇਲਜ਼ਾਮ ਲਾਉਣ ਵਾਲੇ ਕੁਝ ਕਿਸੇ ਵੀ ਹੱਦ ਤੱਕ ਚਲੇ ਜਾਂਦੇ। ਲੋਕਾਂ ਦੇ ਸਾਹਮਣੇ ਲੋਕਾਂ ਦੇ ਬੱਚੇ, ਛੋਟੇ ਛੋਟੀਆਂ ਬੱਚੀਆਂ ਜਿਹੜੀਆਂ ਨੇ ਉਹ ਲੋਟਰੀ ਜਾਂ ਪਰਚੀਆਂ ਕੱਢ ਰਹੀਆਂ ਨੇ, ਤੁਸੀਂ ਪਲੀਜ਼ ਉਹਨਾਂ ਨੂੰ ਕਵਰ ਕਰਿਓ, ਔਰ ਜਿਨ੍ਹਾਂ ਜਿਨ੍ਹਾਂ ਦੇ ਨਿਕਲੀਆਂ ਨੇ ਉਹਨਾਂ ਨੂੰ ਵੀ ਤੁਸੀਂ ਗੱਲਬਾਤ ਕਰੋ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ, ਸ਼ਾਇਦ ਸਾਡੇ ਨਾਲੋਂ ਜ਼ਿਆਦਾ ਉਹ ਹੀ ਦੱਸ ਸਕਦੇ। ਬਹੁਤ ਬਹੁਤ ਧੰਨਵਾਦ ਜੀ। ਪੈਸੇ ਦੇਖੋ ਰੇਲਵੇ ਨੇ ਪੈਸੇ ਚਾਹੀਦੇ ਆ, ਰੇਲਵੇ ਨੂੰ ਅਸੀਂ ਸਾਰੀ ਪੇ ਪੰਜਾਬ ਗਵਰਨਮੈਂਟ ਵੱਲੋਂ ਪੇ ਕਰਾਂਗੇ, ਅਸੀਂ ਕਿਹੜਾ ਕੋਈ ਉਹਨਾਂ ਤੋਂ ਕੋਈ ਅਹਿਸਾਨ ਕਰਵਾ ਰਹੇ ਜਾਂ ਕੋਈ ਮੁਫਤ 'ਚ ਮੰਗ ਰਿਹਾ, ਹੈ ਨਾ। ਸੋ ਰੇਲਵੇ ਪਿਛਲੀ ਵਾਰ ਵੀ ਰੇਲਵੇ ਦਾ ਕੋਈ ਕਰੋਨਾ ਕਰਕੇ ਜਾਂ ਕੋਈ ਉਹਨਾਂ ਦੇ ਇੰਜਨਾਂ ਦੀ ਕੋਈ ਕਹਿੰਦੇ ਸਾਡੇ ਕੋਲ ਕਮੀ ਹੋ ਗਈ ਸੀ, ਪਰ ਰੇਲਵੇ ਨਾਲ ਸਾਡੇ ਜਿਹੜੇ ਸੰਪਰਕ ਜਾਰੀ ਨੇ ਤੇ ਜਦੋਂ ਵੀ ਹੋਊਗਾ ਤਾਂ ਰੇਲਵੇ ਦਾ ਵੀ ਕਰਾਂਗੇ। ਨਹੀਂ, ਉਹ ਜਿਹੜੇ ਸ਼ਹੀਦੀ ਸਮਾਗਮ ਵਾਸਤੇ ਤਾਂ ਅਲੱਗ ਤੋਂ ਹੈ, ਉਹ ਤਾਂ ਸ਼੍ਰੀਨਗਰ ਤੋਂ ਕਾਫਲੇ ਚੱਲਣਗੇ ਯਾਤਰਾ, ਮਾਲਵੇ ਚੋਂ ਦੋ ਥਾਵਾਂ ਤੋਂ ਤਲਵੰਡੀ ਸਾਬੋ ਤੋਂ ਤੇ ਫਿਰੋਜ਼ਪੁਰ ਤੋਂ ਚੱਲਣਗੇ, ਤੇ ਤਰਨਤਾਰਨ ਸਾਹਿਬ ਤੋਂ, ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਉਹ ਚੱਲਣਗੇ। ਤੇਈ, ਚੌਵੀ, ਪੱਚੀ ਨੂੰ ਅਸੀਂ ਇਕੱਠੇ ਹੋਵਾਂਗੇ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਫਿਰ ਦਿੱਲੀ ਨੂੰ ਚਾਂਦਨੀ ਚੌਕ ਵਿਖੇ ਜਿੱਥੇ ਸ਼ਹੀਦੀ ਹੋਈ ਹੈ ਗੁਰੂ ਸਾਹਿਬ ਦੀ, ਉੱਥੇ ਵਾਸਤੇ ਕਾਫਲੇ ਯਾਤਰਾਵਾਂ ਚੱਲਣਗੀਆਂ। ਉਹ ਅਲੱਗ ਲੈਵਲ ਤੋਂ ਹੈ, ਇਹ ਅਲੱਗ ਲੈਵਲ ਤੋਂ।
ਸੀਐਮ ਸਾਹਿਬ, ਕਿੰਨਾ ਸਮਾਂ ਚੱਲੇਗੀ ਇਹ ਤੀਰਥ ਯਾਤਰਾ?
ਇਹ ਤਾਂ ਜੀ ਜਿੰਨਾ ਚਿਰ ਮਤਲਬ ਸਾਡੇ ਕੋਲ ਲੋਕਾਂ ਵੱਲੋਂ ਆਈ ਜਾਊਗਾ ਜਿਹੜਾ ਵੀ ਹਾਂ ਅਸੀਂ ਜਾਣਾ ਅਸੀਂ ਜਾਣਾ, ਉਹ ਤਾਂ ਚੱਲ ਜੂ, ਅਨਲਿਮਟਿਡ ਟਾਈਮ ਹੈ।